ਸਤਿਕਾਰਯੋਗ ਪੰਜਾਬ ਵਾਸੀ ਵੀਰੋ ਭੈਣੋ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਸ ਇਸ਼ੂ ਤੇ ਮੈਂ ਲਾਈਵ ਹੋਇਆ, ਬਹੁਤ ਹੀ ਇਹ ਪੇਨਫੁਲ ਇਸ਼ੂ ਆ, ਦੁਖਦਾਇਕ ਹੈ ਕਿ ਇਹ ਹਰਿਆਣਾ ਗਵਰਨਮੈਂਟ ਦਾ ਆਈ ਪੀ ਐਸ ਅਧਿਕਾਰੀ ਵਾਈ ਪੂਰਨ ਕੁਮਾਰ, ਜਿਹੜਾ ਏਡੀਜੀਪੀ ਦੇ ਰੈਂਕ ਤੇ ਹੁਣ ਸੀ, ਉਹਨਾਂ ਦੀ ਖੁਦਕੁਸ਼ੀ ਦਾ ਮਾਮਲਾ। ਬਹੁਜਨ ਸਮਾਜ ਪਾਰਟੀ ਇਸ ਦੁਖਦਾਇਕ ਘਟਨਾਕ੍ਰਮ ਤੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਦੀ ਹੈ, ਦੁੱਖ ਵਿੱਚ ਪੂਰਨ ਤੌਰ ਤੇ ਸ਼ਾਮਲ ਹੈ। ਔਰ ਅਸੀਂ ਅੱਜ ਪਰਿਵਾਰ ਕੋਲ ਵਿਜ਼ਿਟ ਵੀ ਕੀਤਾ। ਕੱਲ ਸਾਡੇ ਹਰਿਆਣਾ ਸਟੇਟ ਦੇ ਪ੍ਰੈਜ਼ੀਡੈਂਟ ਸਾਹਿਬ ਵੀ ਉੱਥੇ ਗਏ, ਸਾਡਾ ਚੰਡੀਗੜ੍ਹ ਸਟੇਟ ਬੀਐਸਪੀ ਦਾ ਪ੍ਰੈਜ਼ੀਡੈਂਟ ਲਗਾਤਾਰ ਉੱਥੇ ਹੈ ਔਰ ਕੱਲ ਬੀਐਸਪੀ ਦੇ ਸਾਡੇ ਪਾਰਟੀ ਦੇ ਐਮਐਲਏ ਸਾਹਿਬ ਵੀ ਉੱਥੇ ਜਾ ਕੇ ਆਏ ਔਰ ਅੱਜ ਮੈਂ ਵੀ ਉੱਥੇ ਗਿਆ, ਪਰਿਵਾਰ ਨੂੰ ਅਸੀਂ ਮਿਲੇ ਔਰ ਪਾਰਟੀ ਦੀ ਸਾਡੀ ਕੌਮੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਨੇ ਵੀ ਇਹਦੇ ਤੇ ਸਟੇਟਮੈਂਟ ਜਾਰੀ ਕਰਕੇ ਜਿੱਥੇ ਪਰਿਵਾਰ ਦੇ ਨਾਲ ਸੰਵੇਦਨਾ ਪ੍ਰਗਟ ਕੀਤੀ ਹੈ, ਉੱਥੇ ਉਹਨੇ ਸਰਕਾਰ ਨੂੰ ਕਿਹਾ ਵੀ ਕਿ ਜਿਹੜੇ ਜਿਹੜਾ ਵਿਕਟਮ ਪਰਿਵਾਰ ਹੈ ਉਹਨੂੰ ਜਸਟਿਸ ਇੰਸ਼ੋਰ ਕਰਨ ਲਈ, ਇਨਸਾਫ ਦੇਣ ਲਈ ਸਰਕਾਰ ਜਿਹੜੀ ਆ, ਜੋ ਉਹਨੇ ਆਪਣਾ ਸੁਸਾਈਡ ਨੋਟ ਲਿਖਿਆ ਹੈ ਉਹਦੇ ਮੁਤਾਬਕ ਦੋਸ਼ੀ ਅਧਿਕਾਰੀਆਂ ਨੂੰ ਐਫ ਆਈ ਆਰ 'ਚ ਨਾਮਜ਼ਦ ਕਰੇ ਔਰ ਉਹਨਾਂ ਦੀ ਗ੍ਰਿਫਤਾਰੀ ਕਰੇ। ਜਿੱਥੇ ਸਾਡੀ ਕੌਮੀ ਪ੍ਰਧਾਨ ਨੇ ਇਹ ਸਖਤ ਸਟੈਂਡ ਲਿਆ ਪਰਿਵਾਰ ਦੇ ਇਨਸਾਫ ਦੇ ਲਈ, ਅਸੀਂ ਆਪਣੀ ਨੈਸ਼ਨਲ ਪ੍ਰੈਜ਼ੀਡੈਂਟ ਦਾ ਧੰਨਵਾਦ ਵੀ ਕਰਦੇ ਹਾਂ। ਉੱਥੇ ਅਸੀਂ ਵੀ ਅੱਜ ਪਰਿਵਾਰ ਕੋਲ ਗਏ ਔਰ ਪਰਿਵਾਰ ਨੇ ਸਾਨੂੰ ਵੀ ਇਹ ਗੱਲ ਦੱਸੀ ਹੈ ਕਿ ਅਸੀਂ ਅਸੀਂ ਸਰਕਾਰ ਤੋਂ ਇਹ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ, ਇਹ ਦੋਸ਼ੀਆਂ ਦੇ ਵਿਰੁੱਧ ਤੁਰੰਤ ਕਾਰਵਾਈ ਕਰੇ। ਲੇਕਿਨ ਅਫਸੋਸ ਕਿ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਉਹਦੇ ਵਿੱਚ ਕਿਸੇ ਇੱਕ ਵੀ ਦੋਸ਼ੀ ਦਾ ਨਾਮ ਨਾਮਜ਼ਦ ਨਹੀਂ ਕੀਤਾ। ਤੋ ਨਾਮ ਜਦ ਕਿ ਉਹਨੇ ਸੁਸਾਈਡ ਨੋਟ ਦੇ ਵਿੱਚ ਨਾਮ ਮੈਂਸ਼ਨ ਕੀਤੇ ਹੋਏ, ਤੋ ਸੁਸਾਈਡ ਨੋਟ ਜਿਹੜਾ ਆ, ਉਹ ਡਾਈਂਗ ਡੈਕਲੇਰੇਸ਼ਨ, ਉਹਦੇ ਉਹ ਇੱਕ ਆਪਣੇ ਆਪ 'ਚ ਐਵੀਡੈਂਸ ਹੈ, ਉਸ ਤੋਂ ਬਾਅਦ ਕੋਈ ਇਨਕੁਆਇਰੀ ਦੀ ਜ਼ਰੂਰਤ ਨਹੀਂ ਹੈ। ਤੋ ਸਰਕਾਰ ਨੂੰ ਇਹ ਚਾਹੀਦਾ ਸੀ ਕਿ ਜੋ ਉਹਨਾਂ ਨੇ ਨਾਮਜ਼ਦ ਕੀਤੇ ਆ ਆਪਣੇ ਨੋਟ ਦੇ ਵਿੱਚ, ਉਹਨਾਂ ਦੇ ਨਾਮ ਐਫ ਆਈ ਆਰ 'ਚ ਪਾਏ ਜਾਂਦੇ। ਐਫ ਆਈ ਆਰ 'ਚ ਨਾਮ ਨਹੀਂ ਪਾਉਣ ਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਸਰਕਾਰ ਦੋਸ਼ੀਆਂ ਨੂੰ ਬਚਾਉਣ ਦਾ ਯਤਨ ਕਰਦੀ, ਔਰ ਇੱਥੋਂ ਤੱਕ ਕਿ ਪਰਿਵਾਰ ਦੀ ਕੰਸੈਂਟ ਤੋਂ ਬਿਨਾਂ ਉਹ ਡੈੱਡ ਬੋਡੀ ਵੀ ਜਿਹੜੀ ਆ ਹਸਪੀਟਲ ਤੋਂ ਪੀਜੀਆਈ ਨੂੰ ਲੈ ਕੇ ਚਲੇ ਗਏ, ਜਦ ਕਿ ਲਿਜਾ ਹੀ ਨਹੀਂ ਸਕਦੇ ਸੀ। ਪਰਿਵਾਰ ਨੇ ਕਿਹਾ ਕਿ ਸਾਡੀ ਕੰਸੈਂਟ ਤੋਂ ਬਿਨਾਂ ਲੈ ਕੇ ਗਏ। ਹੁਣ ਜਿਹੜਾ ਪਰਿਵਾਰ ਹੈ, ਉਹਨਾਂ ਦੀ ਜਿਹੜੀ ਧਰਮ ਪਤਨੀ ਆ, ਉਹ ਵੀ ਇੱਕ ਆਈਏਐਸ ਅਧਿਕਾਰੀ ਹੈ। ਉਹਨੇ ਕਿਹਾ ਕਿ ਬਈ ਦੋਸ਼ੀਆਂ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਜਿਹੜਾ ਇਸ ਪਰਿਵਾਰ ਨੂੰ ਸਾਨੂੰ ਇਨਸਾਫ ਮਿਲ ਸਕੇ। ਇਹ ਹਮਲਾ ਹੈ ਮਨੂਵਾਦੀ ਵਿਵਸਥਾ ਦਾ, ਜਾਤੀਵਾਦੀ ਵਿਵਸਥਾ ਦਾ, ਕਿਉਂਕਿ ਜਿਹੜਾ ਉਹਨਾਂ ਨੇ ਸੁਸਾਈਡ ਨੋਟ ਲਿਖਿਆ, ਉਹਦੇ ਵਿੱਚ ਸਪਸ਼ਟ ਉਹਨੇ ਦਰਜ ਕੀਤਾ ਹੈ ਕਿ ਵੀ ਮੇਰਾ ਜਾਤੀ ਉਤਪੀੜਨ ਪਿਛਲੇ ਪੰਜ ਸਾਲਾਂ ਤੋਂ ਹੋ ਰਿਹਾ, ਮੈਨੂੰ ਅਪਮਾਨਿਤ ਕੀਤਾ ਜਾ ਰਿਹਾ, ਮੇਰੀ ਛੁੱਟੀ ਨਹੀਂ ਮਨਜ਼ੂਰ ਕੀਤੀ ਜਾ ਰਹੀ, ਮੇਰੇ ਨਾਲ ਅਨਿਆਂ ਹੋ ਰਿਹਾ, ਮੇਰੇ ਤੇ ਅਤਿਆਚਾਰ ਹੋ ਰਿਹਾ। ਤੋ ਇਹ ਪੰਜ ਸਾਲ ਤੋਂ ਉਹ ਫੇਸ ਕਰ ਰਹੇ ਸੀ, ਜਦ ਕਿ ਦਸ ਸਾਲ ਪਹਿਲਾਂ ਉਹਨਾਂ ਨੂੰ ਪ੍ਰੈਜ਼ੀਡੈਂਟ ਅਵਾਰਡ ਮਿਲਿਆ। ਤੋ ਇਹ ਸਾਰੇ ਘਟਨਾਕ੍ਰਮ ਨੂੰ ਦੇਖਦੇ ਹੋਏ ਬਹੁਜਨ ਸਮਾਜ ਪਾਰਟੀ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੀ ਹੋਈ ਅਸੀਂ ਇਹ ਫੈਸਲਾ ਕੀਤਾ ਕਿ ਤੇਰਾਂ ਤਰੀਕ ਨੂੰ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਔਰ ਚੰਡੀਗੜ੍ਹ ਦੇ ਵਿੱਚ ਬਹੁਜਨ ਸਮਾਜ ਪਾਰਟੀ ਰੋਸ ਧਰਨਾ ਪ੍ਰਦਰਸ਼ਨ ਕਰੇਗੀ, ਔਰ ਉਹਦੇ ਨਾਲ ਨਾਲ ਅਸੀਂ ਡਿਪਟੀ ਕਮਿਸ਼ਨਰਾਂ ਰਾਹੀਂ ਭਾਰਤ ਦੇ ਰਾਸ਼ਟਰਪਤੀ ਦੇ ਨਾਂ ਤੇ ਮੈਮੋਰੰਡਮ ਭੇਜਾਂਗੇ ਤਾਂ ਕਿ ਸਰਕਾਰ ਇਸ ਸੈਂਸਿਟਿਵ ਇਸ਼ੂ ਨੂੰ ਦਬਾ ਨਾ ਸਕੇ। ਜਿਸ ਤਰ੍ਹਾਂ ਚੀਫ ਜਸਟਿਸ ਆਫ ਇੰਡੀਆ ਦੇ ਮੁੱਦੇ ਤੇ ਹੋਇਆ, ਬਹੁਤ ਹੀ ਉਹ ਘਟਨਾਕ੍ਰਮ ਵੀ ਇਹ ਝੰਜੋੜਨ ਵਾਲਾ ਹੈ ਦੇਸ਼ ਨੂੰ, ਕਿ ਜਿਨ੍ਹਾਂ ਤੋਂ ਅਸੀਂ ਉਮੀਦ ਰੱਖਦੇ ਆ ਕਿ ਇਹ ਕਨਸਟੀਟਿਊਸ਼ਨ ਨੂੰ ਡਿਫਾਈਨ ਕਰਨਗੇ, ਇਹ ਸਾਨੂੰ ਜਸਟਿਸ ਦੇਣਗੇ, ਅੱਜ ਸੁਪਰੀਮ ਕੋਰਟ ਦਾ ਮੁੱਖ ਜੱਜ ਵੀ ਇਸ ਜਾਤੀਵਾਦੀ ਵਿਵਸਥਾ ਤੋਂ ਬਚ ਨਹੀਂ ਰਿਹਾ। ਤੋ ਬਹੁਜਨ ਸਮਾਜ ਪਾਰਟੀ ਨੇ ਇਹ ਫੈਸਲਾ ਕੀਤਾ ਹੈ ਕਿ ਅਸੀਂ ਤੇਰਾਂ ਤਰੀਕ ਸੋਮਵਾਰ ਸਵੇਰੇ ਗਿਆਰਾਂ ਵਜੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਡਿਪਟੀ ਕਮਿਸ਼ਨਰਾਂ ਨੂੰ ਮੈਮੋਰੰਡਮ ਦੇਵਾਂਗੇ।
ਔਰ ਚੰਡੀਗੜ੍ਹ 'ਚ ਵੀ ਮੈਮੋਰੰਡਮ ਦਿੱਤੇ ਜਾਣਗੇ। ਮੇਰੀ ਹਰਿਆਣਾ ਸਟੇਟ ਦੇ ਪ੍ਰੈਜ਼ੀਡੈਂਟ ਨਾਲ ਗੱਲ ਹੋਈ ਆ। ਹਰਿਆਣਾ ਸਟੇਟ ਦੇ ਪ੍ਰੈਜ਼ੀਡੈਂਟ ਵੀ ਇਹ ਐਲਾਨ ਕਰ ਰਹੇ ਆ ਕਿ ਸੋਮਵਾਰ ਨੂੰ ਹਰਿਆਣੇ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੀ ਮੈਮੋਰੰਡਮ ਦਿੱਤੇ ਜਾਣਗੇ। ਅਸੀਂ ਬਹੁਜਨ ਸਮਾਜ ਪਾਰਟੀ ਦਾ ਇਹ ਯਤਨ ਹੋਏਗਾ ਕਿ ਪਰਿਵਾਰ ਨੂੰ ਇਨਸਾਫ ਵੀ ਮਿਲੇ, ਤੋ ਐਸੀ ਐਗਜ਼ਾਮਪਲ ਵੀ ਬਣੇ, ਸਾਰੇ ਦੋਸ਼ੀਆਂ ਨੂੰ ਸਜ਼ਾ ਮਿਲੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਾਡਾ ਹੋਰ ਅਧਿਕਾਰੀ ਇਸ ਵਿਵਸਥਾ ਦਾ ਸ਼ਿਕਾਰ ਨਾ ਹੋਵੇ, ਜਿੱਥੇ ਚੀਫ ਜਸਟਿਸ ਸਿਕਿਉਰ ਨਾ ਹੋਵੇ, ਜਿਸ ਪ੍ਰਬੰਧ 'ਚ ਜਿਸ ਪ੍ਰਬੰਧ 'ਚ ਏਡੀਜੀਪੀ ਸਿਕਿਉਰ ਨਾ ਹੋਵੇ, ਜਿਸ ਪ੍ਰਬੰਧ 'ਚ ਚੁਣੇ ਹੋਏ ਨੁਮਾਇੰਦੇ ਸਿਕਿਉਰ ਨਾ ਹੋਣ, ਉੱਥੇ ਗਰੀਬ, ਦਲਿਤ, ਪਛੜਾ, ਪਿੰਡਾਂ, ਸ਼ਹਿਰਾਂ, ਦੁਕਾਨਾਂ, ਖੇਤਾਂ ਵਿੱਚ ਕੰਮ ਕਰਨ ਵਾਲੇ ਕਾਮੇ ਜਿਹੜੇ ਆ, ਇਹ ਵਿਵਸਥਾ ਜਿਹੜੀ ਆ ਜਾਤੀਵਾਦੀ, ਉਹਨਾਂ ਦਾ ਕਿੰਨਾ ਗਹਿਰਾ ਉਤਪੀੜਨ ਕਰਦੀ ਹੋਏਗੀ, ਇਹ ਸਾਡੇ ਸਭ ਲਈ ਚਿੰਤਨ ਔਰ ਮੰਥਨ ਦਾ ਵਿਸ਼ਾ ਹੈ। ਜਿੱਥੇ ਅਸੀਂ ਇਸ ਘਟਨਾ ਤੇ ਮੈਮੋਰੰਡਮ ਦੇਣੇ ਆ, ਉੱਥੇ ਮੈਂ ਸਮਾਜ ਨੂੰ ਸੱਦਾ ਦੇਣਾ ਚਾਹੁੰਦਾ, ਬੁੱਧੀਜੀਵੀਆਂ ਨੂੰ, ਅਧਿਕਾਰੀਆਂ ਨੂੰ, ਦਲਿਤਾਂ, ਪਛੜਿਆਂ ਨੂੰ, ਬਹੁਜਨਾਂ ਨੂੰ ਮੈਂ ਸੱਦਾ ਦੇਣਾ ਚਾਹੁੰਦਾ ਕਿ ਆਓ ਆਪਾਂ ਡਾਕਟਰ ਅੰਬੇਡਕਰ ਸਾਹਿਬ, ਕਾਂਸ਼ੀ ਰਾਮ ਸਾਹਿਬ ਨੂੰ ਆਦਰਸ਼ ਮੰਨ ਕੇ ਭੈਣ ਕੁਮਾਰੀ ਮਾਇਆਵਤੀ ਜੀ ਦੀ ਲੀਡਰਸ਼ਿਪ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਪਲੇਟਫਾਰਮ ਤੇ ਅਸੀਂ ਯੂਨਾਈਟ ਹੋਈਏ, ਕਿਉਂਕਿ ਪੋਲੀਟੀਕਲ ਯੂਨਿਟੀ ਹੀ ਸਾਡੀ ਇਸ ਵਿਕਟਿਮਾਈਜੇਸ਼ਨ ਨੂੰ ਖਤਮ ਕਰ ਸਕਦੀ ਹੈ ਔਰ ਸਾਨੂੰ ਐਮੈਂਸੀਪੇਸ਼ਨ ਦੇ, ਮੁਕਤੀ ਦੇ ਰਸਤੇ ਤੇ ਲਿਜਾ ਸਕਦੀ ਹੈ। ਧੰਨਵਾਦ। ਜੈ ਭੀਮ, ਜੈ ਭਾਰਤ।